ਜੀ ਬਸ।
ਮੈਂ ਦਲਜੀਤ ਸੂਰ, ਡੀ ਕੇ ਸੂਰ ਹੋਜਰੀ ਦਾ ਮਾਲਕ ਹਾਂ ਔਰ ਮੇਰੇ ਕੋਲੋਂ ਇਹ ਮਾਲ ਲੈ ਕੇ ਗਏ ਸੀਗੇ, ਹੋਜਰੀ ਦਾ ਮਾਲ, ਜਿਹਦੇ ਵਿੱਚੋਂ ਕਿ ਮੈਂ ਸਾਢੇ ਅਠਾਰਾਂ ਲੱਖ ਰੁਪਏ ਦੇ ਇਹਨਾਂ ਨੇ ਮੈਨੂੰ ਚੈੱਕ ਦਿੱਤੇ ਹੈ।
ਕੀ ਨਾਮ? ਹਾਂਜੀ ਜੀ।
ਉਹ ਚੈੱਕ ਸਾਰੇ ਬਾਉਂਸ ਹੋ ਗਏ।
ਮੇਰੇ ਜੀ ਦਸ ਲੱਖ ਰੁਪਏ, ਮੈਂ ਤਲੀਹਾ ਨੈਟਵਰਕ ਦਾ ਸਾਡੇ ਹੈਗੀ ਫਰਮ ਜੀ, ਸਾਡੇ ਕੋਲ ਮਾਲ ਲੈਂਦੇ ਦੋ ਹਜ਼ਾਰ ਅਠਾਰਾਂ ਤੋਂ।
ਜੀ।
ਇਹਨਾਂ ਦਾ ਬੇਟਾ ਵੀ ਹੈਗਾ ਜਸ਼ਨ ਮਹਿਰਾ ਜੀ ਨਾਲ।
ਜੀ।
ਮਾਨਯੋਗ Commissioner of Police Ludhiana Shri Kuldeep Chahal I P S ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਪੀਓਸ ਭਗੌੜਿਆਂ ਦੇ ਖਿਲਾਫ ਇੱਕ ਖਾਸ ਮੁਹਿੰਮ ਚਲਾਈ ਗਈ ਹੈ ਸ਼ਹਿਰ ਦੇ ਵਿੱਚ, ਜਿਹਦੇ ਤਹਿਤ ਕਾਰਗੁਜ਼ਾਰੀ ਕਰਦਿਆਂ ਅਸੀਂ ਡਿਵੀਜ਼ਨ ਨੰਬਰ ਦੋ ਦੇ ਵਿੱਚ ਦੋ ਪੀਓਸ ਗ੍ਰਿਫਤਾਰ ਕੀਤੇ ਨੇ। ਇਹਨਾਂ ਦਾ ਨਾਮ ਹੈ ਸੰਜੇ ਮਹਿਰਾ ਤੇ ਬਬੀਤਾ ਮਹਿਰਾ। ਇਹਨਾਂ ਤੇ ਤਕਰੀਬਨ ਬਾਰਾਂ ਕੇਸ ਦਰਜ ਨੇ।
ਜੀ ਬਸ।
ਮੈਂ ਦਲਜੀਤ ਸੂਰ, ਡੀ ਕੇ ਸੂਰ ਹੋਜਰੀ ਦਾ ਮਾਲਕ ਹਾਂ ਔਰ ਮੇਰੇ ਕੋਲੋਂ ਇਹ ਮਾਲ ਲੈ ਕੇ ਗਏ ਸੀਗੇ, ਹੋਜਰੀ ਦਾ ਮਾਲ, ਜਿਹਦੇ ਵਿੱਚੋਂ ਕਿ ਮੈਂ ਸਾਢੇ ਅਠਾਰਾਂ ਲੱਖ ਰੁਪਏ ਦੇ ਇਹਨਾਂ ਨੇ ਮੈਨੂੰ ਚੈੱਕ ਦਿੱਤੇ ਹੈ।
ਕੀ ਨਾਮ? ਹਾਂਜੀ ਜੀ।
ਉਹ ਚੈੱਕ ਸਾਰੇ ਬਾਉਂਸ ਹੋ ਗਏ। ਜਦੋਂ ਮੈਂ ਇਹਨਾਂ ਕੋਲ ਪੈਸੇ ਲੈਣ ਗਿਆ ਤਾਂ ਮੈਨੂੰ ਉੱਤੋਂ ਧਮਕੀਆਂ ਦਿੱਤੀਆਂ, ਜੇ ਇੱਥੇ ਵੜਿਆ ਤਾਂ ਤੈਨੂੰ ਮਾਰ ਦਿਆਂਗੇ। ਔਰ ਪੈਸੇ ਦੇਣ ਤੋਂ ਮਤਲਬ ਇਹਨਾਂ ਨੇ ਇਨਕਾਰ ਕਰ ਦਿੱਤਾ, ਸਾਡਾ ਜੋ ਕਰਨਾ ਕਰ ਲਓ, ਸਾਡਾ ਕੋਈ ਕੁਝ ਨਹੀਂ ਵਿਗਾੜ ਸਕਦਾ।
ਕਿੰਨੀ ਦੇਰ ਦਾ?
ਮੇਰੇ ਦੋ ਹਜ਼ਾਰ ਉੱਨੀ ਦੇ ਵਿੱਚ ਮਾਲ ਲੈ ਕੇ ਗਏ ਹੋ। ਉਸ ਤੋਂ ਬਾਅਦ ਮੈਂ ਕੋਰਟ ਦੀ ਸ਼ਰਨ ਲਈ ਹੈ, ਕੋਰਟ ਤੋਂ ਫਿਰ ਇਹਨਾਂ ਨੂੰ ਮੈਂ ਮਤਲਬ ਪਕੜਵਾਇਆ। ਹਾਂਜੀ।
ਭਗੌੜੇ ਸੀਗੇ?
ਤੇ ਦੋਨੇ ਪੀਓ ਬਣ ਗਏ। ਇੱਕ ਸੌ ਚੁਹੱਤਰ ਦੀ ਜੱਜ ਸਾਹਿਬ ਨੇ ਕੀਤਾ। ਫਿਰ ਇਹਨਾਂ ਨੂੰ ਮੈਂ ਕੱਲ ਇਹਨਾਂ ਨੂੰ ਸਾਹਨੇਵਾਲ ਤੋਂ ਜਾ ਕੇ ਪੁਲਿਸ ਨੂੰ ਨਾਲ ਮਦਦ ਦੇ ਨਾਲ ਜਾ ਕੇ ਅਰੈਸਟ ਕਰਾਇਆ।
ਕਿੰਨੇ ਕੁ ਬੰਦਿਆਂ ਨਾਲ ਇਹ ਫਰੋਡ ਕਰਕੇ?
ਇਹ ਘੱਟੋ ਘੱਟ ਨਹੀਂ ਤਾਂ ਜਿਹਦੇ ਵਿੱਚ ਬਾਰਾਂ ਕੇਸਾਂ ਵਿੱਚ ਪੀਓ ਹੈ ਔਰ ਬਾਕੀ ਦੇ ਜਿੰਨੇ ਅਣਗਿਣਤ ਕੇਸ ਹੈ ਜਿਹੜੇ ਕਿ ਚੱਲ ਰਹੇ ਹੈ, ਔਰ ਕਈ ਬੰਦੇ ਕੀ ਪੁਲਿਸ ਥਾਣੇ 'ਚ ਆ ਨਹੀਂ ਸਕੇ, ਸੰਜੇ ਮਹਿਰਾ, ਬਬਤਾ ਮਹਿਰਾ ਇਹ ਔਰ ਇਹਨਾਂ ਦੇ ਬੱਚੇ।
ਜੀ। ਪੁਲਿਸ ਪ੍ਰਸ਼ਾਸਨ ਦੀ ਭੂਮਿਕਾ ਕਿਸ ਤਰ੍ਹਾਂ ਦੀ ਰਹੀ ਹੈ ਦੇਖੀ?
ਪੁਲਿਸ ਪ੍ਰਸ਼ਾਸਨ ਨੂੰ ਅਸੀਂ ਮਤਲਬ ਕੱਲ ਕਿਹਾ, ਨਾਲ ਲੈ ਕੇ ਗਏ ਆ, ਇਹਨਾਂ ਨੇ ਸਾਡੇ ਨਾਲ ਗਏ ਆ ਤੇ ਬੰਦੇ ਜਾ ਕੇ ਉੱਥੇ ਅਰੈਸਟ ਕੀਤੇ ਆ।
ਠੀਕ ਠੀਕ।
ਹਾਂਜੀ।
ਸਰ, ਕੀ ਨਾਮ ਹੈ?
ਮੇਰਾ ਨਾਮ ਦਵਿੰਦਰ ਕੁਮਾਰ ਹੈ ਜੀ। ਸਾਡੀ ਫਰਮ ਹੈ ਜੀ ਤਲੀਸ਼।
ਕਿਹੜੀ ਜਗ੍ਹਾ 'ਚ ਆਏ ਹੋ?
ਹਾਂਜੀ, ਤਿੰਨ ਬੜੀਆਂ ਚੌਂਕ ਜੀ ਥਾਣੇ 'ਚ ਜੀ।
ਕੀ ਕਿਸ ਕਰਕੇ ਆਏ ਹੋ?
ਆ ਜਿਹੜਾ ਜਸ਼ਨ ਮਹਿਰਾ ਪਿਓ ਫੜਿਆ ਗਿਆ ਜੀ, ਸੰਜੇ ਮਹਿਰਾ, ਬਬਤਾ ਮਹਿਰਾ, ਉਹਨਾਂ ਕਰਕੇ ਜੀ।
ਜੀ। ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਮੇਰੇ ਜੀ ਦਸ ਲੱਖ ਰੁਪਏ, ਮੈਂ ਤਲੀਹਾ ਨੈਟਵਰਕ ਦਾ ਸਾਡੇ ਹੈਗੀ ਫਰਮ ਜੀ, ਸਾਡੇ ਕੋਲ ਮਾਲ ਲੈਂਦੇ ਦੋ ਹਜ਼ਾਰ ਅਠਾਰਾਂ ਤੋਂ।
ਜੀ।
ਇਹਨਾਂ ਦਾ ਬੇਟਾ ਵੀ ਹੈਗਾ ਜਸ਼ਨ ਮਹਿਰਾ ਜੀ ਨਾਲ।
ਜੀ।
ਇਹਨੂੰ ਤਾਂ ਮੈਂ ਸਜ਼ਾ ਕਰਾਤੀ ਪੰਤਾਲੀ ਦਿਨ ਦੀ ਇਹਨੇ, ਪਰ ਸੈਸ਼ਨ ਚ ਅਪੀਲ ਲਾਤੀ ਹੋਈ ਹੈ, ਚੌਵੀ ਤਰੀਕ ਪਈ ਜੱਜ ਸਾਹਿਬ ਨੇ। ਤੇ ਜਸ਼ਨ ਮਹਿਰਾ ਭਰੋ ਭੱਜਿਆ ਆ। ਮੇਰਾ ਦਸ ਲੱਖ ਰੁਪਈਆ ਜੀ, ਦਸ ਲੱਖ। ਇਹਨਾਂ ਦਾ ਕੰਮ ਇਹੀ ਹੈ ਜੀ, ਇਹ ਫਰੋਡੀ ਬੰਦੇ ਆ ਜੀ।
ਤੇ ਹੁਣ ਕੀ ਲੱਗ ਹੁਣ ਕੀ ਲੱਗਦਾ ਮਿਲੇਗਾ ਜੀ?
ਇਹਨਾਂ ਦਾ ਕੰਮ ਹੀ ਫਰਾਡ ਕਰਨਾ ਜੀ। ਇਹਨਾਂ ਨੇ ਘੱਟੋ ਘੱਟ ਹੀ ਮੇਰੇ ਹਿਸਾਬ ਨਾਲ ਪੰਜ ਸੱਤ ਕਰੋੜ ਦਾ ਫਰਾਡ ਕੀਤਾ, ਪੰਜ ਸੱਤ ਕਰੋੜ ਦਾ ਘੱਟੋ ਘੱਟ।
ਠੀਕ ਹੈ ਜੀ।
ਆਪ ਜਾਂਦੇ ਆ ਉੱਥੇ ਬੰਦੇ ਮਿਲਦੇ ਨਹੀਂ, ਹੁਣ ਇਹ ਸਾਹਮਣੇ ਲੋਕਾਂ ਲੈਣਾ ਚੱਕੇ ਹੈਗੇ ਆ ਇਹ ਤਾਂ। ਹਾਂ।
ਬਾਕੀ ਪ੍ਰਸ਼ਾਸਨ ਨੂੰ ਇਹੀ ਕਹਿੰਦੇ ਜੀ, ਇਹ ਬੰਦਿਆਂ ਦੀ ਨੱਥ ਪਾਈ ਜਾਵੇ, ਇਹ ਹੋਰ ਲੋਕਾਂ ਨੂੰ ਮਾਰਨਗੇ ਜੀ।
ਕੀ ਕਹਿਣਾ ਸਰ?
ਇਹਨਾਂ ਦਾ ਕੰਮ ਹੀ ਲੋਕਾਂ ਨੂੰ ਮਾਰਨਾ ਜੀ। ਇਹਨਾਂ ਦੀ ਨਾ ਜ਼ਮਾਨਤ ਹੋਵੇ ਨਾ ਇਹਨਾਂ ਦਾ, ਇਹ ਹੋਰ ਪਬਲਿਕ ਨੂੰ ਖਰਾਬ ਕਰਨਗੇ ਜੀ। ਘੱਟੋ ਘੱਟ ਮੇਰੇ ਮੇਰੀ ਹੋਸ਼ ਦੇ ਵਿੱਚ ਪੰਦਰਾਂ ਤੋਂ ਵੀਹ ਬੰਦੇ ਦਾ ਮੈਂ ਜਾਣਦਾ ਜਿਹਨਾਂ ਨੂੰ ਜਿਹਨਾਂ ਦਾ ਫਰਾਡ ਹੋਇਆ ਵਾ।
ਠੀਕ ਹੈ।
ਹਾਂਜੀ, ਠੀਕ ਹੈ ਸਰ।
ਨਾਮ ਹੈ ਜੀ ਤੇ
ਮੇਰਾ ਨਾਮ ਗੁਲਸ਼ਨ ਗੋਇਲ ਹੈ, ਸਾਡੀ ਫਰਮ ਦਾ ਨਾਮ ਹੈ ਗੋਇਲ ਫੈਸ਼ਨ ਹਾਊਸ।
ਹਾਂਜੀ।
ਇਹ ਬੰਦਾ ਸਾਡੇ ਕੋਲ ਹੋਜ਼ਰੀ ਦਾ ਮਾਲ ਲੈ ਗਿਆ ਸੀਗਾ, ਚੈੱਕ ਦਿੱਤਾ ਸੀ ਇਹਨੇ, ਉਹ ਬਾਉਂਸ ਹੋ ਗਿਆ। ਦੁਬਾਰਾ ਲਾਇਆ, ਕਹਿੰਦੇ ਇਹ ਬੈਂਕ ਬੈਂਕ 'ਚ ਪਤਾ ਕੀਤਾ ਅਸੀਂ, bank of India the check ਸੀਗਾ। ਕਹਿੰਦੇ ਫਰੋਡੀ ਬੰਦਾ ਵਾ, ਸਾਡੇ ਕੋਲ ਇਹਦਾ ਖਾਤਾ ਹੈਗਾ ਜ਼ਰੂਰ ਹੈ ਪਰ ਟ੍ਰਾਂਜੈਕਸ਼ਨ ਕੋਈ ਨਹੀਂ ਹੈ।
ਤੇ ਕੀ ਨਾਮ ਹੈ ਜੀ?
ਇਹਦਾ ਇਹਦਾ ਵਿੱਚ ਜਸ਼ਨ ਮਹਿਰਾ।
ਹਾਂਜੀ, ਕਿੰਨੇ ਆਪਣਾ ਕਿੰਨੀ ਦੇਰ, ਕਿੰਨੇ ਲੱਖ ਦੀ ਅਮਾਉਂਟ ਸੀ?
ਕਿੰਨੇ ਲੱਖ ਦਾ
ਇੱਕ ਡੇਢ ਡੇਢ ਲੱਖ ਦੇ ਕਰੀਬ ਹੈ।
ਡੇਢ ਲੱਖ ਦੀ। ਕਿੰਨੀ ਵਾਰੀ ਮਾਲ ਲੈ ਕੇ ਤੁਹਾਡੇ ਕੋਲ?
ਇੱਕ ਵਾਰੀ।
ਇੱਕ ਵਾਰੀ।
ਹਾਂ।
ਕਿੰਨੀ ਦੇਰ ਹੋ ਗਈ ਮਾਲ ਲੈ ਕੇ ਗਏ?
ਚਾਰ ਸਾਲ ਹੋ ਗਏ, ਅਠਾਰਾਂ ਅਠਾਰਾਂ ਦਾ ਲੈ ਕੇ ਗਿਆ ਹੋਇਆ।
ਚਾਰ।
ਉਸ ਤੋਂ ਬਾਅਦ ਪਕੜ ਚ ਨਹੀਂ ਆਇਆ ਜਾਂ
ਪਕੜ 'ਚ ਨਹੀਂ ਆਇਆ। ਜੇ ਇਹਦੇ ਘਰ ਗਏ, ਮੇਰੇ ਬੇਟੇ ਦੇ ਸਾਈਨ ਹੈ, ਫਲਾਣਾ ਹੈ, ਬਸ ਏਦਾਂ ਹੀ।
ਅੱਛਾ ਜੀ।
ਤੇ ਕੁੱਤੇ ਰੱਖੇ ਹੋਏ ਆ, ਕੁੱਤੇ ਮਗਰ ਪਾ ਦਿੰਦਾ ਹੈ।
ਅੱਛਾ ਜੀ।
ਹੁਣ ਪ੍ਰਸ਼ਾਸਨ ਨੇ ਪਕੜ ਲਿਆ, ਕਿੱਦਾਂ ਤੁਹਾਨੂੰ?
ਬਹੁਤ ਰਿਲੈਕਸ ਫੀਲ ਹੋ ਰਿਹਾ ਹੈ ਵੀ ਕਹਿ ਸਕਦੇ ਵੀ ਸੌ ਦਿਨ ਚੋਰ ਦਾ, ਇੱਕ ਦਿਨ ਸਾਧ ਦਾ।
ਮਾਨਯੋਗ Commissioner of Police Ludhiana Shri Kuldeep Chahal I P S ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਪੀਓ ਭਗੌੜਿਆਂ ਦੇ ਖਿਲਾਫ ਇੱਕ ਖਾਸ ਮੁਹਿੰਮ ਚਲਾਈ ਗਈ ਹੈ ਸ਼ਹਿਰ ਦੇ ਵਿੱਚ, ਜਿਹਦੇ ਤਹਿਤ ਕਾਰਗੁਜ਼ਾਰੀ ਕਰਦਿਆਂ ਅਸੀਂ ਡਿਵੀਜ਼ਨ ਨੰਬਰ ਦੋ ਦੇ ਵਿੱਚ ਦੋ ਪੀਓ ਗ੍ਰਿਫਤਾਰ ਕੀਤੇ ਨੇ। ਇਹਨਾਂ ਦਾ ਨਾਮ ਹੈ ਸੰਜੇ ਮਹਿਰਾ ਤੇ ਬਬੀਤਾ ਮਹਿਰਾ। ਇਹਨਾਂ ਤੇ ਤਕਰੀਬਨ ਬਾਰਾਂ ਕੇਸ ਦਰਜ ਨੇ ਜਿਹੜੇ ਸਾਹਮਣੇ ਆਏ, ਉਹਨਾਂ ਚੋਂ ਗਿਆਰਾਂ ਕੇਸਾਂ ਦੇ ਵਿੱਚ ਭਗੌੜੇ ਪੀਓ ਡਿਕਲੇਅਰ ਹੋ ਚੁੱਕੇ ਅਦਾਲਤ ਵਿੱਚ। ਤੋ ਇਸੇ ਤਰੀਕੇ ਨਾਲ ਅੱਗੇ ਵੀ ਕਾਰ ਕਾਰਗੁਜ਼ਾਰੀ ਸਾਡੀ ਐਕਟਿਵ ਰਹੂਗੀ। ਡਿਵੀਜ਼ਨ ਨੰਬਰ ਦੋ 'ਚ ਇੱਕ ਐਨਡੀਪੀਐਸ ਦਾ ਪੀਓ ਵੀ ਫੜਿਆ, ਉਹਦੀ ਸਾਰੀ ਤੁਹਾਨੂੰ ਡਿਟੇਲ ਦੇਵਾਂਗੇ। ਤਕਰੀਬਨ ਪੰਦਰਾਂ ਪੀਓਸ ਜਿਹੜੇ ਸਾਡੇ ਦੂਜੇ ਪੀਓ ਸਟਾਫ crime ਵਿੰਗਸ ਨੇ ਵੀ ਫੜ ਲਏ ਪਿਛਲੇ ਦੋ ਦਿਨਾਂ ਦੇ ਵਿੱਚ। ਤੇ ਇਹ ਸਖਤ ਤੋਂ ਸਖਤ ਇਹਨਾਂ ਤੇ ਜਿਹੜੇ ਕਾਰਵਾਈ ਜਿਹੜੇ ਭਗੌੜਿਆਂ ਦੀ ਹੈ, ਮਾਨਯੋਗ ਸੀਪੀ ਸਾਹਿਬ ਦੀਆਂ ਡਾਇਰੈਕਸ਼ਨਸ ਦੇ ਮੁਤਾਬਕ ਸਾਡੀ ਪੂਰੀ ਫੋਰਸ ਇਕਜੁੱਟ ਹੋ ਕੇ ਲੱਗੀ ਹੋਈ ਹੈ ਤੇ ਆਉਣ ਵਾਲੇ ਸਮੇਂ 'ਚ ਅਸੀਂ ਇਹਨਾਂ ਬਾਰੇ ਹੋਰ ਖੁਲਾਸਾ ਕਰਾਂਗੇ।
ਮੈਡਮ, ਇਹ ਕਿੰਨੇ ਕੁ ਬੰਦਿਆਂ ਨਾਲ ਫਰੋਡ ਕਰ ਚੁੱਕਿਆ ਜਾਂ ਕਿੰਨੇ ਕੁ ਮਾਮਲਾ?
ਦੇਖੋ ਜੀ, ਹੁਣ ਜਿਹਦੇ ਤੇ ਬਾਰਾਂ ਕੇਸਿਸ ਦੇ ਵਿੱਚ ਭਗੌੜੇ ਨੇ ਤੇ ਤਕਰੀਬਨ ਕਿੰਨੇ ਬੰਦਿਆਂ ਨਾਲ ਫਰਾਡ ਕੀਤਾ ਹੋਣਾ ਜਿਹੜੇ ਬਾਰਾਂ ਕੇਸਿਸ ਦੇ ਵਿੱਚ ਇਹ husband wife couple ਪੀਓ ਕਰਾਰ ਹੋ ਚੁੱਕੇ ਆ।
madam, ਮੈਨੂੰ ਕਿੱਥੋਂ ਪੁਲਿਸ ਨੇ ਕਿੱਥੋਂ ਫੜਿਆ ਜੀ? ਇਹ ਕਿੰਨੇ ਟਾਈਮ ਤੋਂ ਭਗੌੜਾ ਚੱਲ ਰਿਹਾ ਸੀ?
ਇਹਦਾ ਜਿਹੜਾ ਜੀ ਪਹਿਲਾ ਕੇਸ ਦੋ ਹਜ਼ਾਰ ਇੱਕੀ, ਹਾਂਜੀ, ਇੱਕੀ ਤੋਂ ਲੈ ਕੇ ਤੇਈ ਤੱਕ ਇਹਨਾਂ ਤੇ ਜਿਹੜੇ ਬਾਰਾਂ ਕੇਸ ਐਫ ਆਈ ਆਰਸ ਦਰਜ ਹੋਈਆਂ ਨੇ ਜਿਹੜੀਆਂ ਲੁਧਿਆਣੇ ਦੀਆਂ।
ਦੋ ਹਜ਼ਾਰ ਇੱਕੀ।
ਬਾਕੀ ਹੋਰ ਵੀ ਕ੍ਰਿਮੀਨਲ ਰੈਕੋਰਡ ਇਹਨਾਂ ਦਾ ਚੈੱਕ ਕਰਕੇ ਜਿਹੜਾ ਖੁਲਾਸਾ ਕਰ ਦਿਆਂਗੇ। ਔਰ ਇਹਨਾਂ ਦੀ ਇਸ ਅਰਸੇ ਦੇ ਦੌਰਾਨ ਇਹ ਕਿਸੇ ਵੀ ਥਾਣੇ ਦੇ ਵਿੱਚ ਫੜੇ ਨਹੀਂ ਗਏ, ਕਿਸੇ ਵੀ ਕੇਸ ਦੇ ਵਿੱਚ ਫੜੇ ਨਹੀਂ ਗਏ। ਤੇ ਜਿਹੜੀਆਂ ਸਾਡੀਆਂ ਟੀਮਸ ਲੱਗੀਆਂ ਹੋਈਆਂ ਸੀਗੀਆਂ ਔਰ ਉਹਦੇ 'ਚ ਟੈਕਨੀਕਲ ਇੰਟੈਲੀਜੈਂਸ ਵੀ ਹੁੰਦੀ ਹੈ, ਹਿਊਮਨ ਇੰਟੈਲੀਜੈਂਸ ਵੀ ਹੁੰਦੀ ਹੈ, ਸਾਰਾ ਕੁਝ ਕਰ ਕਰਾ ਕੇ ਤੇ ਵੀ ਅਸੀਂ ਸਫਲ ਹੋਏ ਇਹਨਾਂ ਨੂੰ ਫੜਨ ਲਈ।
ਕਿੱਥੋਂ ਫੜਿਆ ਜੀ?
ਸਾਹਨੇਵਾਲ ਤੋਂ ਫੜੇ ਜੀ।
ਕਿੰਨੀ ਕੁ ਉਮਰ ਹੈ ਜੀ?
ਕਪਲ ਹੈ ਜੀ, ਇਹਨਾਂ ਦੀ ਉਮਰ ਚਾਲੀ ਪਲੱਸ, ਇੱਕ ਦੀ ਬਵੰਜਾ, ਚਾਲੀ ਪਲੱਸ। ਹਾਂ,
ਤੇ ਕਿੰਨੀ ਕੁ ਅਮਾਉਂਟ ਲੋਕਾਂ ਦੀ ਦੇਣੀ ਸੀ ਜਾਂ
ਉਹਦੇ ਬਾਰੇ ਜੀ ਵੈਰੀਫਿਕੇਸ਼ਨ ਤੋਂ ਬਾਅਦ ਹੀ ਖੁਲਾਸਾ ਦੇਵਾਂਗੇ ਹੁਣ, ਕਿਉਂਕਿ ਬਾਰਾਂ ਕੇਸਿਸ ਇਨ ਇਟਸੈਲਫ ਬਹੁਤ ਹੁੰਦੇ।
ਇਹ ਜਿੱਦਾਂ ਹੁਣ ਜਿਹੜੇ ਇਹ ਭਗੌੜੇ ਹੋ ਜਾਂਦੇ ਨੇ, ਇਹ ਬੇਸਿਕਲੀ ਉਸ ਤੋਂ ਬਾਅਦ ਵੀ ਕੰਮ ਕੁਮ ਕਰਦੇ ਨੇ ਜਾਂ ਉਸ ਤੋਂ ਬਾਅਦ ਕਿੱਥੇ ਛੁੱਟੀ ਜਾਂਦੇ ਨੇ, ਕੁਛ ਇਹਦੇ ਬਾਰੇ?
ਇਹਨਾਂ ਦੀ ਜਦੋਂ ਡਿਟੇਲ 'ਚ ਵੈਰੀਫਿਕੇਸ਼ਨ ਕੀਤੀ ਨਾ, ਫਿਰ ਇਹਦੇ ਤੁਹਾਨੂੰ ਹਰ ਪਹਿਲੂ ਸਾਂਝਾ ਕਰਾਂਗੇ ਵੀ ਕਿੱਥੇ ਹੋਊਗੀ। ਪੁਲਿਸ ਦਾ ਕੰਮ ਹੈ ਫੜਨਾ, ਜਿੱਥੇ ਮਰਜ਼ੀ ਜਾਣ, ਤੇ ਅਸੀਂ ਲੱਗੇ ਹੋਏ ਹਾਂ ਸਾਰਿਆਂ ਨੂੰ ਫੜ ਕੇ ਲਿਆਉਣਾ।
Thank you.
ਮਾਨਯੋਗ Commissioner of Police Ludhiana Shri Kuldeep Chahal I P S ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਕੰਮ ਕਰਦੇ ਹੋਏ ਸੈਂਟਰਲ ਸਬ ਡਿਵੀਜ਼ਨ ਵੱਲੋਂ ਇੱਕ ਬਹੁਤ ਉੱਚ ਕਾਰਗੁਜ਼ਾਰੀ ਕੀਤੀ ਹੈ, ਜੋ ਕਿ ਡਰੱਗਸ ਦੇ ਅਗੇਂਸਟ ਡਰਾਈਵ ਚੱਲ ਰਹੀ ਹੈ ਔਰ ਜਿਹੜੇ ਸ਼ੱਕੀ ਪੁਰਸ਼, ਭਾਰੀ ਪੁਰਸ਼ਾਂ ਦੇ ਅਗੇਂਸਟ ਜਿਹੜੀ ਡਰਾਈਵ ਚੱਲ ਰਹੀ ਹੈ, ਉਹਦੀ ਤਹਿਤ ਕਾਰਗੁਜ਼ਾਰੀ ਕਰਦੇ ਆ। ਦੌਰਾਨ ਚੈਕਿੰਗ ਨਾਕਾਬੰਦੀ ਤੇ ਹੈਵੀ ਰਿਕਵਰੀ ਸਾਨੂੰ ਮਸ਼ੀਨਰੀ ਦੇ ਪ੍ਰਾਪਤ ਹੋਈ ਹੈ। ਇਹਦੇ ਵਿੱਚ ਤਕਰੀਬਨ ਚੌਂਤੀ ਹਜ਼ਾਰ ਇੱਕ ਸੌ ਅੱਸੀ ਗੋਲੀਆਂ ਜਿਹੜੀਆਂ ਦੋ ਬੰਦੇ ਗ੍ਰਿਫਤਾਰ ਹੋਏ ਉਹਨਾਂ ਦੇ ਕੇਸ ਤੇ ਦੋ ਲੱਖ ਚਾਲੀ ਹਜ਼ਾਰ ਦੀ ਜਿਹੜੀ ਕੈਸ਼ ਰਿਕਵਰੀ ਹੋਈ ਹੈ। ਇਹ ਜਿਹੜੀਆਂ ਬੋਤਲਾਂ ਸੀ, ਇਹਨਾਂ ਇਹਨਾਂ ਤੇ ਨਾ ਤਾਂ ਕੋਈ ਬੈਚ ਨੰਬਰ, ਨਾ ਕੋਈ ਮੈਨੂਫੈਕਚਰਿੰਗ, ਐਕਸਪਾਇਰੀ, ਕੁਛ ਵੀ ਸਟੈਂਪ ਨਹੀਂ ਲੱਗੀ ਹੋਈ ਸੀ। ਸੋ ਇਹ ਲਿਆ ਕੇ ਕਿਸੇ ਵੀ ਸਟਾਕ ਤੇ ਲਿਆਉਂਦੇ ਸੀ, ਅਸੀਂ ਫਿਲਹਾਲ ਇਹਦਾ ਖੁਲਾਸਾ ਨਹੀਂ ਕਰ ਸਕਦੇ, ਤੇ ਅੱਗੇ ਮਾਰਕੀਟ ਦੇ ਵਿੱਚ ਸਪਲਾਈ ਕਰਦੇ ਸੀ। ਇਹ ਆਦੀ ਹੈ ਗੈਰ ਕਾਨੂੰਨੀ ਤਰੀਕੇ ਦੇ ਨਾਲ ਡਰੱਗਸ ਕਰਨੇ ਜਿਹੜੀ ਮਾਰਕੀਟ 'ਚ ਹੈ। ਇਹਨਾਂ ਦੇ ਅਪਰਾਧਿਕ ਜਿਹੜਾ ਪਿਛੋਕੜ, ਉਹਦੇ 'ਚ ਵੀ ਤਿੰਨ ਪਰਚੇ ਦਰਜ ਹੋ ਚੁੱਕੇ ਪਹਿਲਾਂ ਵੀ। ਇੱਕ ਤਾਂ ਦੂਜੇ ਨੰਬਰ ਤੇ ਦਾ ਸਦਰ ਦਾ, ਇੱਕ ਸੁਧਾਰ ਦਾ ਜ਼ਿਲ੍ਹਾ। ਇੱਕ ਵਾਰੀ ਹੈਵੀ ਰਿਕਵਰੀ ਪਹਿਲਾਂ ਵੀ ਉਹਨਾਂ ਤੋਂ ਹੋਈ ਸੀ ਛੱਬੀ ਹਜ਼ਾਰ ਗੋਲੀਆਂ ਤੇ ਇੱਕ ਲੱਖ ਦੇ ਕੈਸ਼ ਦੀ ਬਰਾਮਦਗੀ ਹੋਈ ਸੀ। ਬਾਕੀ ਦੋਨਾਂ 'ਚ ਤਕਰੀਬਨ ਨੌ ਸੌ ਦੇ ਸੀ। ਇਹ ਆਦੀ ਨੇ ਤੇ ਇਹਨਾਂ ਦਾ ਨੈਕਸਸ ਜਿਹੜਾ ਹੈਗਾ, ਉਹਨੂੰ ਪੂਰੇ ਤਰੀਕੇ ਨਾਲ, ਚੰਗੇ ਤਰੀਕੇ ਨਾਲ ਖੰਗਾਲ ਕੇ, ਕੜੀ ਤੋਂ ਕੜੀ ਜੋੜ ਕੇ, ਜਿਹੜੇ ਹੋਰ ਵੀ ਬੰਦੇ ਇਹਦੇ ਵਿੱਚ ਸਪਲਾਇਰ ਨੇ, ਇਨਵੋਲਵ ਨੇ ਜਾਂ ਭਾਗੀਦਾਰ ਨੇ ਇੱਥੇ ਵੇਚਦੇ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਵੈਰੀਫਾਈ ਕਰਕੇ ਤੇ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਕਰਾਂਗੇ, ਤਾਂ ਜੋ ਇਹ ਜਿਹੜਾ ਇਹਨਾਂ ਦਾ ਪੂਰਾ ਨੈਕਸਸ ਚੰਗੇ ਤਰੀਕੇ ਨਾਲ ਟੁੱਟੇ।
ਇਹ ਸਾਹਿਲ ਪਵਨ ਆਪਸ ਵਿੱਚ ਕਿੰਨੇ ਕਿੰਨੇ ਟਾਈਮ ਤੋਂ ਇਹ ਤਸਕਰੀ ਕਰਦੇ ਨੇ, ਕਿੱਥੋਂ ਲੈ ਕੇ ਆਉਂਦੇ?
ਕਿੱਥੋਂ ਵਾਲਾ ਅਸੀਂ ਫਿਲਹਾਲ ਜ਼ਿਕਰ ਨਹੀਂ ਕਰ ਸਕਦੇ, ਕਿਉਂਕਿ ਮੁੱਢਲੀ ਪੁੱਛਗਿੱਛ ਦੇ ਦੌਰਾਨ ਜਿਹੜਾ ਸਾਡਾ ਕੋਈ ਆਪਰੇਸ਼ਨ ਨਹੀਂ ਚੱਲੇ ਤੇ ਇਹ- ਇਹਦੀ ਅਸੀਂ ਤਹਿ ਤੱਕ ਜਾਵਾਂਗੇ। ਇਹਨਾਂ ਤੋਂ ਇੱਕ ਜਿਹੜਾ ਮੁੰਡਾ ਹੈਗਾ ਅੰਮ੍ਰਿਤਸਰ ਦਾ ਰਹਿਣ ਵਾਲਾ ਤੇ ਦੂਜਾ ਜਿਹੜਾ ਮੇਨ ਆ ਉਹ ਹੈਗਾ LUDHIANA। ਇਹਨਾਂ ਦੀ ਵਾਰਤਾਲਾਪ ਜੇਲ੍ਹ ਦੇ ਵਿੱਚ ਹੀ ਹੋਈ ਸੀਗੀ ਉਹਦੇ ਫਾਦਰ ਦੇ ਨਾਲ, ਤੇ ਉਹ ਇੱਕ ਦੀ ਹੈਗੀ ਹੈ ਸੈਂਤੀ ਸਾਲ, ਇੱਕ ਦੀ ਹੈਗੀ ਹੈ ਉੱਨੀ ਸਾਲ। ਤੇ ਜਦੋਂ ਜੇਲ੍ਹ ਦੇ ਵਿੱਚ ਅਸੀਂ ਪੁਰਾਣੇ ਜਿਹੜੇ ਕੇਸਿਸ ਇਹਨਾਂ ਦੇ ਹੋਏ ਨੇ ਦਰਜ, ਉਦੋਂ ਇਹਨਾਂ ਦਾ ਨੈਕਸਸ ਹੋਰ ਜਿਹੜਾ ਹੋਵੇ ਤੇ ਹੁਣ ਇਹ ਅੰਮ੍ਰਿਤਸਰ ਦੇ ਵਿੱਚ ਵੀ ਸਪਲਾਈ ਕਰਨ ਦੀ ਜਿਹੜੀ ਇਹਨਾਂ ਦੀ ਵਿੱਚ ਚੱਲਦੀ ਸੀ ਬਾਤ। ਸੋ ਅਸੀਂ ਹਰ ਪਹਿਲੂ ਨੂੰ ਡੂੰਘਾਈ ਨਾਲ ਤਹਿ ਤੱਕ ਵੀ ਜਾ ਕੇ ਪੜਤਾਲ ਕੇ, ਇਹਦੇ ਤੇ ਜੇ ਹੋਰ ਵੀ ਬੰਦੇ ਇਨਵੋਲਵ ਹੋਏ, ਕਿੱਥੇ ਮੈਨੂਫੈਕਚਰਿੰਗ ਹੋ ਰਹੀ ਹੈ, ਉਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖ ਕੇ ਅਸੀਂ ਸਖਤ ਕਾਰਵਾਈ ਕਰਾਂਗੇ।
ਕੀ ਨਸ਼ਾ ਕਰਨ ਦੇ ਆਦੀ ਹੋ?
ਇਹ ਸਾਹਿਲ ਦੋਨੋਂ ਕਿੱਥੇ ਨਸ਼ਾ ਲੈ ਕੇ ਆਏ ਨੇ?
ਤੇ ਕੋਈ ਰਸਤੇ ਦੇ ਵਿੱਚ ਕਿਸ ਤਰ੍ਹਾਂ ਲੈ ਕੇ ਆਏ ਨੇ ਪਹੁੰਚੇ?
ਇਹ ਜੀ ਬਾਈ ਬੱਸ ਪਹੁੰਚੇ ਸੀ ਤੇ ਇੱਥੇ ਸਾਡੇ ਜਿਹੜੀਆਂ ਪਾਰਟੀਆਂ ਹੈਗੀਆਂ ਨੇ, ਚੁਸਤ ਸੀ, ਦਰੁਸਤ ਸੀ, ਅਲਰਟ ਸੀ, ਚੈਕਿੰਗ ਵਧੀਆ ਤਰੀਕੇ ਨਾਲ ਚੱਲ ਰਹੀ ਸੀ ਤੇ ਦੌਰਾਨ ਚੈਕਿੰਗ ਵੀ ਅਸੀਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਰਿਕਵਰ ਕੀਤਾ। ਪੰਜਾਬੀ ਹੈ ਜੀ, ਇੱਕ ਵਾਰ ਲੋਕਲ ਲੁਧਿਆਣੇ ਦੇ ਰਹਿੰਦੇ।
ਕੋਈ ਦਿੱਕਤ ਨਹੀਂ, ਨਸ਼ਾ ਕਰਦੇ ਨੇ?
ਫਿਲਹਾਲ ਦੀ ਐਸੀ ਕੋਈ ਗੱਲ ਸਾਹਮਣੇ ਨਹੀਂ ਆਈ, ਬਟ ਅਸੀਂ ਇਹਨੂੰ ਡਿਟੇਲ ਦੇ ਵਿੱਚ ਜਦੋਂ ਨਵੇਂ ਤੱਥਾਂ ਦਾ ਖੁਲਾਸਾ ਹੁੰਦਾ, ਤੁਹਾਡੇ ਨਾਲ ਜਾਣਕਾਰੀ ਸਾਰੀ ਸਾਂਝੀ ਕਰਾਂਗੇ।
ਤੇ ਹੁਣ ਪੈਸਾ ਡਿਮਾਂਡ ਕਰੋ ਨਾ।
ਉਹ ਤੇ ਅਸੀਂ ਵਰਕਆਊਟ ਕਰ ਰਹੇ ਹਾਂ ਜੀ, ਸਾਰਾ ਤੁਹਾਨੂੰ ਸ਼ੇਅਰ ਕਰਾਂਗੇ ਡਿਟੇਲਸ। ਇੱਕ ਹੋਰ ਇੱਕ ਹੋਰ ਕਰ।